ਕਹਿੰਦੇ ਕੀ ਆ ਗਿਆ? ਕਹਿੰਦੇ ਦੀਵਾਲੀ ਤੇ ਬਹੁਤ ਸਾਰਾ ਡਿਸਕਾਊਂਟ ਆ ਗਿਆ। ਬਾਈ ਜੀ, ਕਿੰਨਾ ਕੁ ਡਿਸਕਾਊਂਟ ਕਰਤਾ ਇਹਨਾਂ ਤੇ?
ਡਿਸਕਾਊਂਟ ਜੀ, 3000 ਵਾਲਾ OTG ਹੈ, 2000 ਚ ਦੇ ਦਾਂਗੇ ਤੁਹਾਨੂੰ।
3000 ਵਾਲਾ 2000 ਚ?
ਹਾਂਜੀ, OTG।
ਮਹਿੰਗਾ ਬਾਈ ਇਹ ਤਾਂ ਫਿਰ ਜੀ।
ਤੁਸੀਂ ਦੱਸੋ ਕਿੰਨਾ ਦੇ ਦਈਏ?
1500 ਰੁਪਏ ਦਾ।
1500 ਤਾਂ ਦਿੱਤਾ, ਹੋਰ ਦੱਸੋ, ਖੁਸ਼ ਹੋਣ ਤਾਂ।
ਨਾ, ਕੋਈ ਗਿਫਟ ਵੀ ਦਿਓ ਜਿਹੜੇ।
ਆ ਲਓ ਚੱਕ, ਪ੍ਰੈਸ ਦੇਤੀ ਨਾਲ ਫ੍ਰੀ।
ਲਓ ਜੀ, ਆਹ ਪ੍ਰੈਸ ਨਾਲ ਮਿਲ ਜਾਣੀ ਹੈ। ਤੇ ਫਿਰ ਉਸ ਤੋਂ ਬਾਅਦ ਆਹ ਕੀ ਆ ਗਿਆ?
ਆ ਲਓ, ਅਗਾਰੋ ਦਾ ਵੈਕਿਊਮ ਕਲੀਨਰ ਆ ਗਿਆ, ਇਹ ਵੀ 2000 ਰੁਪਏ ਦਾ ਦੇ ਦਾਂਗੇ।
ਇਹਦੇ ਵੀ ਲੈਸ ਕਰ ਵੀਰੇ, ਇਹ ਵੀ ਮਹਿੰਗਾ ਗਾ।
ਚੱਕ ਯਾਰ, ਇਹ ਕਿੰਨੇ ਦਾ ਦੇ ਦਈਏ ਤੈਨੂੰ?
ਇਹ ਵੀ 1500 ਦਾ ਹੀ ਦੇ ਦੇ।
1500 ਦਾ ਹੀ ਦੇਤਾ, ਹੋਰ ਹਾਂ।
ਪੱਕੀ ਗੱਲ ਹੈ? ਤੇ ਨਾਲ ਇਹਦੇ ਵੀ ਗਿਫਟ ਦੇ ਚੱਕੋ ਜੀ, ਆ ਨਾਲ ਇਹਦੇ ਵੈਕਿਊਮ ਬੈਗ ਆ ਗਿਆ।
ਆ ਲੈ ਚੱਕ, ਵੈਕਿਊਮ ਬੈਗ ਦੇਤੇ ਨਾਲ।
ਤੇ ਉਸ ਤੋਂ ਬਾਅਦ ਆਹ ਕੀ ਆ ਗਿਆ?
ਇਹ ਗਲੈਨ ਦਾ ਬਲੈਂਡਰ ਆ ਗਿਆ।
ਇਹ ਕਿੰਨੇ ਦਾ?
ਇਹ 2500 ਦਾ ਦੇ ਦਾਂਗੇ।
ਇਹਦੇ ਵੀ ਲੈਸ ਕਰ ਵੀਰੇ ਹੁਣ ਕੋਈ।
ਇਹ ਚੱਕ ਯਾਰ, ਇਹ ਵੀ 2000 ਦਾ ਦਿੱਤਾ, ਖੁਸ਼ ਆ ਹੁਣ ਤਾਂ?
ਬਾ ਖੁਸ਼ ਖਾਸ਼ ਕਿੱਥੇ, ਇਹਦੇ ਨਾਲ ਵੀ ਗਿਫਟ ਦੇ ਕੋਈ।
ਅੱਲਾ ਯਾਰ, ਚੱਕ, ਇਹਦੇ ਨਾਲ ਵੀ ਕਿਚਨ ਸਕੇਲ ਦੇ।
ਲਓ ਜੀ, ਆ ਚੱਕੋ ਗਿਫਟਾਂ ਦੇ ਢੇਰ।
ਭੰਡਾਰ ਲਾਤਾ ਦੀਵਾਲੀ ਤੇ।
ਤੇ ਆ ਕੀ ਆ ਗਿਆ? ਕੈਮਰਾ ਆ ਗਿਆ। ਕਹਿੰਦੇ ਘਰ ਦੇ ਵਿੱਚ ਹਰੇਕ ਨੂੰ ਜ਼ਰੂਰਤ ਹੈ।
ਕੈਮਰਾ ਆ ਗਿਆ। ਇਹ ਵਾਲਾ ਕੈਮਰਾ 4000 ਵਾਲਾ 2500 ਚ ਦੇ ਦਾਂਗੇ।
2500 ਰੁਪਏ ਦੇ ਵਿੱਚ, ਤੇ ਨਾਲ ਇਹਦੇ ਵੀ ਦਿਓ ਕੁਝ ਫਿਰ।
ਆਲਾ ਚੱਕ, ਇਹਦੇ ਨਾਲ ਵੀ ਐਕਸਟੈਂਸ਼ਨ ਫ੍ਰੀ ਦੇ।
ਲਓ ਜੀ, ਇਹ ਤਾਰ ਨਾਲ ਹੀ ਲਾ ਕੇ ਬਹਿ ਜਾਓ। ਤੇ ਉਸ ਤੋਂ ਬਾਅਦ ਆਹ?
ਇਹਦੇ ਤੇ ਮੈਮੀ ਪੋਕੋ ਪੈਂਟ ਕੋਈ ਦੇ ਦੇ, ਇੱਕ ਨਾਲ ਇੱਕ ਫ੍ਰੀ ਦੇਤੇ, ਹੋਰ ਦੱਸ।
ਇੱਕ ਨਾਲ ਇੱਕ ਫ੍ਰੀ।
ਹਾਂ, ਸਾਰੇ।
ਬਾਈ, ਜਿਹੜੇ ਹੁਣ ਆਪਣੇ ਫੋਲੋਵਰ ਆ, ਉਹਨਾਂ ਨੂੰ ਤਾਂ ਦੇ ਕੁਛ।
ਲੈ, ਉਹਨਾਂ ਲਈ ਵੀ ਕਰਤਾ ਯਾਰ, ਤੈਨੂੰ ਦੱਸ ਨਹੀਂ ਜਾਂਦਾ, ਸਾਰਿਆਂ ਨਾਲ 5-500 ਵਾਲੀਆਂ ਕੈਂਡਲਾਂ ਫ੍ਰੀ ਦੇਤੀਆਂ ਦੀਵਾਲੀ ਦਾ ਬੰਪਰ ਆਫਰ ਲਾਤਾ।
ਲਓ ਜੀ, ਦੀਵਾਲੀ ਦੇ ਬੰਪਰ ਚੱਕ ਤੇ ਫੱਟੇ ਬਾਈ ਉਹਨਾਂ ਨੇ।
ਸਾਰਿਆਂ ਨਾਲ ਹੈ।
ਤੇ ਬਾਈ, ਆਉਣਾ ਕਿੱਥੇ ਪੈਣਾ ਹੁਣ?
ਗਰਗ ਬਲਕ ਬਾਈ ਮਾਰਟ ਤੇ, ਆਪੋਜ਼ਿਟ 7 ਨੰਬਰ ਗਲੀ, ਭਾਗੂ ਰੋਡ, ਬਠਿੰਡਾ ਜੀ।
ਤੇ ਬਾਈ ਜੀ, ਪਹੁੰਚਣਾ ਜ਼ਰੂਰ ਹੈ ਇੱਥੇ। ਜਿਨ੍ਹਾਂ ਨੇ ਵੀ ਸਮਾਨ ਲੈ ਕੇ ਆਉਣਾ ਤਾਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।